PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸਾਲ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਸ਼ੰਖਨਾਦ ਕਰ ਦਿੱਤਾ ਹੈ ਔਰ ਤਾਬੜਤੋੜ ਰੈਲੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਅੱਜ ਪਹਿਲੀ ਰੈਲੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਅਗਲੇ ਡੇਢ ਮਹੀਨੇ ਤੱਕ 40 ਰੈਲੀਆਂ ਕੀਤੀਆਂ ਜਾਣੀਆਂ ਨੇ। ਲਗਾਤਾਰ ਇਹ ਤਾਬੜਤੋੜ ਰੈਲੀਆਂ ਕੀਤੀਆਂ ਜਾਣੀਆਂ ਨੇ। ਗੁਰਦਾਸਪੁਰ ਦੇ ਹਲਕਾ ਕਾਦੀਆਂ ਦੇ ਵਿੱਚ ਪਹਿਲੀ ਰੈਲੀ ਕੀਤੀ ਜਾ ਰਹੀ ਹੈ ਔਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਕਿਸ ਤਰੀਕੇ ਦੇ ਨਾਲ ਜ਼ੋਰਦਾਰ ਸਵਾਗਤ ਕੀਤਾ ਗਿਆ, ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਇਸ ਤੋਂ ਪਹਿਲਾਂ ਜਦੋਂ ਪਾਰਟੀ ਵਰਕਰਾਂ ਨੇ ਪਹੁੰਚਣਾ ਸ਼ੁਰੂ ਕੀਤਾ ਤਾਂ ਉਸ ਵੇਲੇ ਵੀ ਜ਼ਬਰਦਸਤ ਇਕੱਠ ਦੇਖਿਆ ਜਾ ਰਿਹਾ ਸੀ। ਖੈਰ, ਤੁਹਾਨੂੰ ਉਹ ਤਸਵੀਰਾਂ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਵੇਂ ਹੀ ਸਟੇਜ ਦੇ ਉੱਤੇ ਪਹੁੰਚੇ ਤਾਂ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਔਰ ਜਮਾ ਹੀ ਕਿਸ ਤਰੀਕੇ ਦੇ ਨਾਲ ਇਕੱਠ ਕੀਤਾ ਗਿਆ, ਪੈਰ ਧਰਨ ਨੂੰ ਥਾਂ ਨਹੀਂ ਹੈ, ਉਹਦੀਆਂ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਾਂ ਇਸੇ ਕਰਕੇ ਕਹਿ ਰਹੇ ਹਾਂ, ਇਹ ਅਕਾਲੀ ਦਲ ਦੀ ਰੈਲੀ ਨਹੀਂ ਹੈ, ਇਹ ਅਕਾਲੀ ਦਲ ਦੀ ਮਹਾਰੈਲੀ ਹੈ। ਇਹਦੇ ਵਿੱਚ ਜ਼ਬਰਦਸਤ ਇਕੱਠ ਹੋਇਆ। ਸੁਖਬੀਰ ਸਿੰਘ ਬਾਦਲ ਕੁਝ ਸਮਾਂ ਪਹਿਲਾਂ ਪਹੁੰਚੇ ਨੇ ਤੇ ਤੁਹਾਨੂੰ ਉਹਨਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਪੰਡਾਲ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਉਸ ਤੋਂ ਬਾਅਦ ਹੁਣ ਉਹ ਸਟੇਜ ਦੇ ਉੱਤੇ ਜਾ ਰਹੇ ਨੇ। ਸਟੇਜ ਦੇ ਵਿੱਚ ਜੋ ਸਮੁੱਚੀ ਲੀਡਰਸ਼ਿਪ ਹੈ ਉਹ ਮੌਜੂਦ ਹੈ। ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਬੈਠਣਗੇ, ਉਸ ਤੋਂ ਬਾਅਦ ਆਖਿਰ ਦੇ ਵਿੱਚ ਜਨਤਾ ਦੇ ਨਾਲ ਵਿਚਾਰ ਵੀ ਆਪਣੇ ਸਾਂਝੇ ਕਰਨਗੇ, ਕਿਉਂਕਿ ਜੋ ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਦਾਅਵੇ ਔਰ ਵਾਅਦੇ ਕੀਤੇ ਸੀ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਉਹਦਾ ਰਿਪੋਰਟ ਕਾਰਡ ਕੀ ਹੈ ਉਹ ਪੂਰਾ ਪੰਜਾਬ ਜਾਣਦਾ ਹੈ। ਕਿਸ ਤਰੀਕੇ ਦੇ ਨਾਲ ਲੁੱਟ ਖੋਹ, ਫਿਰੌਤੀਆਂ, ਕਤਲ, ਲਗਾਤਾਰ ਐਸੇ ਮਾਮਲੇ ਵੱਧਦੇ ਜਾ ਰਹੇ ਨੇ। ਸਕੂਲਾਂ ਨੂੰ ਧਮਕੀਆਂ, ਹਸਪਤਾਲਾਂ ਦੇ ਵਿੱਚ ਧਮਕੀਆਂ, ਕਚਹਿਰੀਆਂ ਨੂੰ ਧਮਕੀਆਂ, ਹਾਈ ਕੋਰਟ ਨੂੰ ਧਮਕੀਆਂ, ਹਸਪਤਾਲਾਂ ਨੂੰ ਧਮਕੀਆਂ ਔਰ ਖੁਦ ਉਸ ਹਸਪੀਟਲ ਨੂੰ ਵੀ ਧਮਕੀ ਜਿੱਥੇ ਪੰਜਾਬ ਦੇ ਖੁਦ ਮੁੱਖ ਮੰਤਰੀ ਆਪਣਾ ਇਲਾਜ ਕਰਵਾ ਰਹੇ ਨੇ। ਖੈਰ, ਉਹ ਗੱਲਾਂ ਵੀ ਆਪਾਂ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਜੋ ਸਟੇਜ ਦੇ ਉੱਤੇ ਪਹੁੰਚੇ ਨੇ, ਜ਼ਬਰਦਸਤ ਇਕੱਠ ਦੀਆਂ ਤਸਵੀਰਾਂ ਦਿਖਾਣੇ। ਉਹਨਾਂ ਪੰਡਾਲ ਦੇ ਅੰਦਰ ਦੇਖੋ ਕਿਵੇਂ ਇਹ ਪੂਰਾ ਪੰਡਾਲ ਖਚਾ ਖਚ ਭਰਿਆ ਹੋਇਆ ਹੈ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਆਪ ਮੁਹਾਰੇ ਪਹੁੰਚੇ ਨੇ। ਕੁਝ ਲੋਕਾਂ ਨੂੰ ਤਾਂ ਜਿਨ੍ਹਾਂ ਨੂੰ ਪਾਰਟੀ ਨੇ ਸੱਦਾ ਦਿੱਤਾ ਸੀ ਕਿ ਆਓ, ਕੁਝ ਲੋਕ ਤਾਂ ਉਹ ਵੀ ਸੀ, ਲੇਕਿਨ ਜ਼ਿਆਦਾਤਰ ਲੋਕ ਉਹ ਨੇ ਵੀ ਅਸੀਂ ਖੁਦ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪਹੁੰਚਿਆ। ਲੋਕਾਂ ਦੇ ਨਾਲ ਜਾਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਗੱਲ ਕਹੀ। ਤਾਂ ਹੁਣ ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਅਸੀਂ ਪੰਡਾਲ ਦੇ ਅੰਦਰਲੀਆਂ ਦਿਖਾਈਆਂ, ਹੁਣ ਤੁਹਾਨੂੰ ਪੰਡਾਲ ਦੇ ਬਾਹਰਲੀਆਂ ਵੀ ਤਸਵੀਰਾਂ ਦਿਖਾਉਂਦੇ ਆ। ਆਹ ਦੇਖੋ ਜ਼ਰਾ ਦੋ ਤਸਵੀਰਾਂ। ਤਾਂ ਜਿੰਨੇ ਲੋਕ ਪੰਡਾਲ ਦੇ ਅੰਦਰ ਬੈਠੇ ਨੇ ਉਸ ਤੋਂ ਕਿਤੇ ਜ਼ਿਆਦਾ ਲੋਕ ਪੰਡਾਲ ਦੇ ਬਾਹਰ ਖੜੇ ਹੋਏ ਦਿਖਾਈ ਦੇ ਰਹੇ ਨੇ, ਸਿਰਫ ਔਰ ਸਿਰਫ ਇਸ ਕਰਕੇ ਕਿ ਅਸੀਂ ਆਪਣੇ ਚਹੇਤੇ ਲੀਡਰ ਕੀ ਬਿਆਨ ਦਿੰਦੇ ਨੇ ਉਹਨਾਂ ਨੂੰ ਸੁਣ ਸਕੀਏ, ਕੀ ਦਾਅਵੇ ਕਰਦੇ ਨੇ ਉਹਨਾਂ ਨੂੰ ਅਸੀਂ ਸੁਣ ਸਕੀਏ। ਤਾਂ ਬਹੁਤ ਵੱਡਾ ਠਾਠਾ ਮਾਰਦਾ ਹੋਇਆ ਇਕੱਠ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਦੇ ਹਲਕਾ ਕਾਦੀਆਂ ਦੇ ਵਿੱਚ। ਅੱਜ ਦੀ ਤਰੀਕ ਤੋਂ ਲੈ ਕੇ ਜੇਕਰ ਆਪਾਂ ਗੱਲ ਕਰੀਏ ਵਿਸਾਖੀ ਵਾਲੇ ਦਿਨ ਤੱਕ, ਉਸ ਤਰੀਕ ਤੱਕ 40 ਦੇ ਕਰੀਬ 40 ਰੈਲੀਆਂ ਕੀਤੀਆਂ ਜਾਣੀਆਂ ਨੇ ਔਰ ਹੁਣ ਤੱਕ 28 ਰੈਲੀਆਂ ਦਾ ਸ਼ਡਿਊਲ ਆ ਚੁੱਕਿਆ ਹੈ। ਪਹਿਲੀ ਰੈਲੀ 17/2 ਯਾਨੀ ਕਿ 17 ਫਰਵਰੀ ਤੋਂ ਲੈ ਕੇ 14 ਅਪ੍ਰੈਲ ਤੱਕ ਦੀਆਂ 40 ਰੈਲੀਆਂ ਕੀਤੀਆਂ ਜਾਣੀਆਂ ਨੇ। 17 ਫਰਵਰੀ ਨੂੰ ਅੱਜ ਪਹਿਲੀ ਰੈਲੀ ਕੀਤੀ ਜਾ ਰਹੀ ਹੈ ਕਾਦੀਆਂ ਹਲਕੇ ਦੇ ਵਿੱਚ। ਕਾਦੀਆਂ ਤੋਂ ਬਾਅਦ ਖੇਮਕਰਨ, ਜੀਰਾ, ਅਟਾਰੀ, ਫਿਰੋਜ਼ਪੁਰ, ਰਾਮਪੁਰਾ ਫੂਲ, ਸਮਰਾਲਾ, ਸਰਦੂਲਗੜ੍ਹ, ਮੋੜ, ਬੁਢਲਾਡਾ, ਭੁੱਚੋ, ਬਾਘਾ ਪੁਰਾਣਾ ਸਮੇਤ ਜੇਕਰ ਪੂਰੇ ਪੰਜਾਬ ਦੇ ਵੱਖੋ ਵੱਖਰੇ 40 ਹਲਕਿਆਂ ਦੀ ਗੱਲ ਕਰੀਏ ਤਾਂ ਇਸ 40 ਥਾਵਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਰੈਲੀਆਂ ਕੀਤੀਆਂ ਜਾਣੀਆਂ ਨੇ। ਤਾਂ ਉਹਨਾਂ ਰੈਲੀਆਂ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ ਤੇ ਇਸ ਤੋਂ ਪਹਿਲਾਂ ਕੁਝ ਜਿਹੜੇ ਮੌਕੇ ਦੇ ਉੱਤੇ ਮੌਜੂਦ ਲੀਡਰ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹ ਕੀ ਕੁਝ ਕਹਿ ਰਹੇ ਨੇ, ਕੀ ਦਾਅਵੇ ਕਰ ਰਹੇ ਨੇ, ਤੁਹਾਨੂੰ ਉਹ ਸੁਣਾਉਂਦੇ ਹਾਂ। ਉਹਨਾਂ ਨੇ ਦਾਅਵਾ ਕੀਤਾ ਕਿ ਸਾਲ 2027, ਮਹਿਜ਼ ਇੱਕ ਸਾਲ ਦਾ ਵਕਫਾ ਬਾਕੀ ਹੈ ਔਰ ਸਾਲ 2027 ਦੇ ਵਿੱਚ ਇਹ ਜਨਤਾ ਜਵਾਬ ਦੇਵੇਗੀ। ਇਹ ਜੋ ਜਨਤਾ ਜਨਾਰਦਨ ਬੈਠੀ ਹੈ, ਇਹ ਉਹ ਵੋਟਰ ਨੇ ਜਿਨ੍ਹਾਂ ਨੇ ਹੁਣ ਪੰਜਾਬ ਦੀ ਕਿਸਮਤ ਬਦਲਣੀ ਹੈ। ਤਾਂ ਜੋ ਅਕਾਲੀ ਵਰਕਰ ਨੇ, ਉਹ ਇਹ ਗੱਲ ਨੂੰ ਤਾਂ ਜ਼ੋਰਾਂ ਸ਼ੋਰਾਂ ਨਾਲ ਕਹਿ ਰਹੇ ਨੇ ਕਿ ਬਹੁਤ ਬੀਤ ਗਿਆ ਲੰਬਾ ਸਮਾਂ, 10 ਸਾਲ ਦਾ ਇੰਤਜ਼ਾਰ ਬਹੁਤ ਹੋ ਚੁੱਕਿਆ, ਜੋ ਪੰਜਾਬ ਦੇ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਨੇ, ਹੁਣ ਉਹਨਾਂ ਨੂੰ ਸੁਧਾਰਨ ਦੀ ਲੋੜ ਹੈ ਔਰ ਲੋਕ ਆਪਣਾ ਮਨ ਬਣਾ ਚੁੱਕੇ ਨੇ। ਔਰ ਇਹ ਜਿਹੜੀਆਂ ਤਸਵੀਰਾਂ ਪੰਡਾਲ ਦੇ ਅੰਦਰ ਦੀਆਂ ਔਰ ਪੰਡਾਲ ਦੇ ਬਾਹਰਲੀਆਂ, ਇਹ ਜੋ ਭੀੜ ਵੈ, ਇਹ ਗਵਾਹੀ ਦੇ ਰਹੀ ਹੈ ਕਿ ਹੁਣ ਕੁਝ ਵੱਡੀ ਤਬਦੀਲੀ ਹੋਵੇਗੀ, ਸਾਲ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੇਗੀ, ਇਹ ਲੀਡਰ ਦਾਅਵੇ ਕਰ ਰਹੇ ਨੇ।
ਦੇਖੋ ਜੀ, ਜਿਵੇਂ ਲੋਕਾਂ ਦੇ ਵਿੱਚ ਉਤਸ਼ਾਹ ਆ, ਮੈਂ ਜਿਹੜੇ ਰੋਡ ਦੇ ਉੱਤੋਂ ਆਇਆ ਚੱਲ ਕੇ, ਟਰਾਲੀਆਂ ਨਾਲ ਭਰਿਆ ਹੋਇਆ, ਲਾਈਨਾਂ ਲੱਗੀਆਂ ਹੋਈਆਂ, ਝੰਡੇ ਬੁਲੰਦ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਅਰੇ ਲਾਉਂਦੇ ਇਹ ਰੈਲੀ ਵਿੱਚ ਆ ਰਹੇ ਨੇ। ਤੇ ਮੈਂ ਸਮਝਦਾ ਬੜਾ ਵੱਡਾ ਉਤਸ਼ਾਹ ਆ। ਇਹ ਰੈਲੀ ਨੇ ਆਉਣ ਵਾਲੀ 27 ਦਾ ਜਿਹੜੀ ਸਰਕਾਰ ਉਹਦਾ ਮੁੱਢ ਬੰਨਣਾ ਆ, ਇੱਥੋਂ ਸ਼ੁਰੂਆਤ ਹੋਣੀ ਆ। ਲੋਕਾਂ ਦਾ ਜਜ਼ਬਾ ਵੇਖ ਕੇ, ਲੋਕਾਂ ਦਾ ਉਤਸ਼ਾਹ ਵੇਖ ਕੇ, ਮੇਰੀਆਂ ਭੈਣਾਂ, ਬੀਬੀਆਂ, ਬਜ਼ੁਰਗ, ਨੌਜਵਾਨ, ਸਾਰੇ ਕੈਟਾਗਰੀ ਦੇ ਲੋਕ ਇੱਥੇ, ਬਾਕੀ ਹਿੰਦੂ ਵੀਰ ਵੀ, ਸਿੱਖ ਵੀ, ਈਸਾਈ ਵੀ, ਸਾਰੇ ਇਕੱਠੇ ਹੋ ਕੇ ਇੱਥੇ ਇਸ ਰੈਲੀ ਵਿੱਚ ਪਹੁੰਚ ਰਹੇ ਨੇ। ਤੇ ਮੈਂ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਇਹ ਆਸ ਰੱਖਦਾ ਕਿ ਆਉਣ ਵਾਲੀ 27 ਨੂੰ ਇਹ ਜਿਹੜੀ ਸਰਕਾਰ ਬਣੀ ਉਹਦਾ ਇਹ ਮੁੱਢ ਬਣੂਗੀ ਅੱਜ ਦੀ ਰੈਲੀ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਤੇ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਅੱਜ ਇੱਥੇ ਪਹੁੰਚ ਰਹੀ ਆ, ਮੈਂ ਸਮਝਣਾ ਕਾਦੀਆਂ ਹਲਕੇ ਦੇ ਵਿੱਚ ਇਹ ਜਿਹੜੀਆਂ ਰੈਲੀਆਂ ਦਾ ਅੱਜ ਆਰੰਭ ਹੋ ਰਿਹਾ ਮਾਝੇ ਦੀ ਧਰਤੀ ਤੋਂ, ਮੈਂ ਸਮਝਣਾ ਕਿ ਬਹੁਤ ਵੱਡਾ ਇਨਕਲਾਬ ਆਏਗਾ ਔਰ ਅੱਜ ਦਾ ਐਡਾ ਵੱਡਾ ਇਕੱਠ ਹੋਏਗਾ ਕਿ ਜਿੱਥੇ ਵਿਰੋਧੀਆਂ ਦੀਆਂ ਨੀਂਦਾਂ ਹਰਾਮ ਹੋ ਜਾਣਗੀਆਂ, ਉੱਥੇ ਇਹ ਬਿਲਕੁਲ ਮੋਹਰ ਲੱਗੇਗੀ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏਗੀ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਬਣਨਗੇ। ਔਰ ਮੈਂ ਸਮਝਣਾ ਵਾਂ ਕਿ ਅੱਜ ਦਾ ਜਿਹੜਾ ਉਤਸ਼ਾਹ ਵੇਖ ਕੇ, ਐਡਾ ਵੱਡਾ ਇਕੱਠ ਵੇਖ ਕੇ, ਇਹ ਗੱਲ ਤੇ ਮੋਹਰ ਆ ਕਿ ਜਿੱਡਾ ਵੱਡਾ ਮੈਂਡੇਟ ਲੋਕਾਂ ਨੇ ਗੁੰਮਰਾਹ ਕੁਨ ਪ੍ਰਚਾਰ ਵਿੱਚ ਆ ਕੇ ਦਿੱਤਾ ਸੀ, ਹੁਣ ਸੱਚ ਦੀ ਤੇ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਸ਼ਹੀਦਾਂ ਦੀ ਜਥੇਬੰਦੀ ਆ, ਲੋਕ ਜਾਗ ਚੁੱਕੇ ਆ ਔਰ ਅੱਜ ਸਰਕਾਰ ਤੋਂ ਤੰਗ ਆ ਚੁੱਕੇ ਆ। ਲਾ ਐਂਡ ਆਰਡਰ ਵੇਖ ਲਓ, ਪੰਜਾਬ ਦੀ ਜੋ ਸਥਿਤੀ ਹੈ ਸਰਕਾਰ ਨੇ ਕਰਤੀ ਆ, ਮੈਂ ਸਮਝਦਾ ਉਹ ਤੋਂ ਅੱਕ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣ ਲਈ ਲੋਕ ਉਤਾਵਲੇ ਹੋਏ।